ਮੰਦਰੀ ਨਾ ਸੁਣਨਾ ਜਿਵੇਂ ਵਿਆਹਤ ਲਈ ਨਾ ਚਲਣਾ ਜਿਵੇਂ ਕਿਸ ਲਈ ਆਪਣੀ ਕਾਂਗਦੀ ਜਵੰਜਨ ਤਾਂ ਵੀ ਕੋਈ ਨਹੀਂ ਅੱਜ ਇਸ ਜੀ ਮੈਂ ਤੁਹਾਨੂੰ ਕਹਦਾ ਚਾਹੇ ਮੈਨੂੰ ਕੋਈ ਸੋਝੇ ਪਰ ਜਿਹੜਾ ਮੋਦੀ ਕੀ ਡਾ ਮਾਡਲ ਆ ਉਹ ਪੰਜਾਬੀ ਸ੍ਰੇਸ਼ ਪੰਜਾਬ ਬਣ ਕੇ ਰਹੂਗਾ ਮੁਤਾ ਕਿ ਮੁੰਡੇ ਨੂੰ ਲੈ ਕੇ ਅੱਜ ਜਨਾਬ ਜਿਕੇ ਨਹੀਂ ਗਏ ਹੋਰ ਹੁਣ ਆਨਲਾਈਨ ਲੁਧਿਆਣਾ ਲੁਧਿਆਣਾ ਨੇ ਫੈਸਲਾ ਕਰਤਾ ਬੀਜੇਪੀ ਦਾ ਅੱਜ ਤੋਂ ਲੈ ਕੇ ਪੂਰਾ ਨਾ ਰਦੇ ਸਾਰਾ ਸ਼ਹਿਰ ਇਹਨਾਂ ਬੀਜੇਪੀ ਨੇ ਰੰਗ ਰੰਗਿਆ ਮੋਦੀ ਸਾਹਿਬ ਦਾ ਫੈਸਲਾ ਹੋ ਗਿਆ 400 ਦੀ ਮਾਲਾ ਇਹ ਤਾਂ ਇਹ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ ਕੋਈ ਨਹੀਂ ਅੱਜ ਇਸ ਵੀ ਮੈਂ ਤੁਹਾਨੂੰ ਕਹਾਂ ਚਾਹੇ ਮੈਨੂੰ ਕੋਈ ਸੋਝੇ ਪਰ ਜਿਹੜਾ ਮੋਦੀ ਕਿਡਾ ਮਾਡਲ ਆ ਉਹ ਪੰਜਾਬੀ ਸ੍ਰੇਸ਼ਟ ਨਹੀਂ ਬਣ ਕੇ ਰਹੂਗਾ ਮੁਤਾਗਿਆ ਮੁੰਡੇ ਨੂੰ ਲੈ ਕੇ ਅੱਜ ਜਨਾਬ ਜੇ ਇੱਕ ਨਹੀਂ ਦੇ ਕੋਰਪੋਰਸ ਨੂੰ ਹੋਰ ਅਰਜਨਤਿਕ ਵਿਦਨ ਡਾਕੂਮੈਂਟ ਕਰਾ ਰਹੇ ਸਤਿਆਣਾ ਲੁਧਿਆਣਾ ਨੇ ਫੈਸਲਾ ਕਰਤਾ ਬੀਜੇਪੀ ਦਾ ਅੱਜ ਪੂਰਾ ਸਾਰਾ ਸ਼ਹਿਰ ਇਹਨਾਂ ਬੀਜੇਪੀ ਨੇ ਰੰਗ ਲੰਗਿਆ ਮੋਦੀ ਸਾਹਿਬ ਦਾ ਫੈਸਲਾ ਹੋ ਗਿਆ 400 ਦੀ ਮਾਲਾ 400 ਦੀ ਮਾਲਾ ਚਾਕੇ ਇਹ ਤਾਂ ਇਹ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ ਹੈ ਜਿਵੇਂ ਇਮਾਨਦਾਰੀ ਨਾਲ ਚੱਲਣਾ ਜਿਵੇਂ ਜ਼ਮਾਨਤ ਲਈ ਨਾਲ ਚੱਲਣਾ ਜਿਵੇਂ ਦੇਸ਼ ਲਈ ਆਪਣੀ ਇੱਜ਼ਤ ਵਿੱਚ ਵੀ ਤਾਂ ਵੀ ਕੋਰੀ ਨਹੀਂ ਅੱਜ ਇਸ ਇਹਦਾ ਮਾਡਲ ਦਾ ਜਿਹੜੀ ਅਸੀਂ ਸ੍ਰੀ ਸੁਨੀਆਣਾ ਬਣ ਕੇ ਰਹੂਗਾ ਮੁਤਾ ਕਿ ਮੁੰਡੇ ਨੇ ਲੈ ਕੇ ਆ ਜਨਾਬ ਜਿ ਦੇ ਕਿ ਨਹੀਂ ਦੇ ਹੋਰ ਉਹਨਾਂ ਨਾਲ ਜਨਾਬ ਡਾਕੂਮੈਂਟ ਕਰਾਣਾ ਹੈ ਧਿਆਣਾ ਲੁਧਿਆਣਾ ਨੇ ਫੈਸਲਾ ਕਰਤਾ ਬੀਜੇਪੀ ਦਾ ਅੱਜ ਤੋਂ ਲੈ ਕੇ ਪੂਰਾ ਨਾ ਰਦੇ ਸਾਰਾ ਸ਼ਹਿਰ ਇਹਨਾਂ ਬੀਜੇਪੀ ਨੇ ਰੰਗ ਰੰਗਾ ਮੋਦੀ ਸਾਹਿਬ ਦਾ ਫੈਸਲਾ ਹੋ ਗਿਆ 400 ਦੀ ਮਾਰਾ ਇਹ ਤਾਂ ਇਹ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ ਹੈ ਨਿਰਪੱਖਤਾ ਦੀ ਗੱਲ ਕਰਦੇ ਹਾਂ ਜਦੋਂ ਸਿਲੈਕਸ਼ਨ ਕਰਦੇ ਹਾਂ ਇੱਕ ਅਸੀਂ ਇਮਾਨਦਾਰੀ ਨਾਲ ਚੱਲਣਾ ਜਿਵੇਂ ਵਿਆਹਤ ਤਾਈ ਨਾਲ ਚੱਲਣਾ ਜਿਵੇਂ ਕਿਸ ਲਈ ਆਪਣੀ ਇਕਾਨ ਦੀ ਜਵਨਰ ਤਾਂ ਵੀ ਕੋਈ ਨਹੀਂ ਅੱਜ ਇਸ ਦੀ ਰਾਜਪਾਲਿਕਾ ਦਾ ਚਾਹੇ ਮੈਨੂੰ ਕੋਈ ਸੋਝੇ ਪਰ ਜਿਹੜਾ ਮੋਦੀ ਕਿ ਲਾਡਰ ਦਾ ਉਹ ਜਿਆਦਾ ਹੀ ਸ੍ਰੇਸ਼ਟ ਜਿਹੜਾ ਬਣ ਕੇ ਰਹੂਗਾ ਮੁਕਾ ਗਿਆ ਮੁੰਡੇ ਨੇ ਲੈ ਕੇ ਅੱਜ ਜਨਾਬ ਜੇ ਇੱਕ ਨਹੀਂ ਰਿਹਾ ਉਹ ਕੋਈ 11 ਅਰਜਨਤ ਵੀਦਰ ਡਾਕੂਮੈਂਟ ਕਰਾ ਰਹੇ। ਧਿਆਣਾ ਲੁਧਿਆਣਾ ਨੇ ਫੈਸਲਾ ਕਰਤਾ ਬੀਜੇਪੀ ਦਾ। ਅੱਜ ਤਾਂ ਨਗਰੇ ਗਿਆ ਪੂਰਾ ਸਾਰਾ ਸ਼ਹਿਰ ਇਹਨਾਂ ਬੀਜੇਪੀ ਨੇ ਲੰਮੀ ਲੰਗਿਆ। ਮੋਦੀ ਸਾਹਿਬ ਦਾ ਫੈਸਲਾ ਹੋ ਗਿਆ 400 ਦੀ ਮਾਲਾ 400 ਦੀ ਮਾਲਾ ਚਾਕੇ ਇਹ ਤਾਂ ਇਹ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ ਹੈ। ਜਿਵੇਂ ਇਮਾਨਦਾਰੀ ਨਾਲ ਚੱਲਣਾ, ਜਿਵੇਂ ਵਿਸ਼ਵਾਸ ਨਾਲ ਚੱਲਣਾ। ਜਿਵੇਂ ਕਿਸ ਲਈ ਆਪਣੀ ਗਾਨ ਵਿੱਚ ਵਿੱਚ ਤਾਂ ਵੀ ਕੋਈ ਨਹੀਂ। ਅੱਜ ਇਹਦਾ ਮਾਡਲ ਆ ਉਹ ਯਾਰੀ ਸਿਉ ਸੁਨਿਆਣਾ ਬਣ ਕੇ ਰਹੂਗਾ ਮੁੱਖਾ ਕਿਹੜਾ ਮੁੱਦਾ ਇਹ ਲੈ ਕੇ ਅੱਜ ਜਨਾਬ ਖੜੇ ਨੇ ਇਹ ਕਿ ਨਹੀਂ ਗਏ ਉਹ ਖੁਦ ਆਨਲਾਈਨ ਜਿੰਨਾ ਵੀ ਦੌਕੂਮੈਂਟ ਕਰਾ ਕਰਾਣਾ ਸਤਿਆਣਾ ਲੁਧਿਆਣਾ ਨੇ ਫੈਸਲਾ ਕਰਤਾ ਬੀਜੇਪੀ ਦਾ ਅੱਜ ਪੂਰਾ ਇਸ਼ਾਰਾ ਸ਼ਹਿਰ ਇਹਨਾਂ ਬੀਜੇਪੀ ਨੇ ਰੰਗ ਲੰਗਿਆ ਮੋਦੀ ਸਾਹਿਬ ਦਾ ਫੈਸਲਾ ਹੋ ਗਿਆ 400 ਦੀ ਮਾਰਾ 400 ਦੀ ਮਾਰਾ ਚਾਕੇ ਇਹ ਤਾਂ ਇਹ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ ਤਨ ਜਰ ਬੋਲ ਰਹੀ ਹੈ ਸਾਡਾ ਚੋਣ ਲਾਉਂਦੇ ਆ ਕਿਵੇਂ ਇਮਾਨਦਾਰੀ ਨਾਲ ਚੱਲਣਾ ਕਿਵੇਂ ਵਿਵਾਨਤਾ ਨਾਲ ਚੱਲਣਾ ਕਿਵੇਂ ਕਿਸ ਲਈ ਆਪਣੀ ਇੱਜ਼ਤ ਵਿੱਚ ਜਦੋਂ ਤਾਂ ਵੀ ਕੋਲੀ ਨਹੀਂ ਅੱਜ ਇਸ ਗੱਲ ਦਾ ਸਵਾਨ ਕਰਦਾ ਚਾਹੇ ਬੀਨੂ ਕੋਲ ਹੋ ਜੇ ਜਿਹੜਾ ਮੋਦੀ ਦਾ ਮਾਡਲ ਆ ਉਹ ਯਾਰੀ ਸ੍ਰੇਸ਼ਟ ਨਿਆਣ ਬਣ ਕੇ ਰਹੂਗਾ ਕੀ ਨੀ ਹੈ ਹੋਰ ਕੋਈ ਨਾ ਕੋਈ ਦੋ ਵੀ ਦੋਕੂਮੈਂਟ ਕਾਰੀ ਕਰਾਂ। ਠਿਆਣਾ ਲੁਧਿਆਣਾ ਨੇ ਫੈਸਲਾ ਕਰਤਾ ਬੀਜੇਪੀ ਦਾ। ਅੱਜ ਤਾਂ ਨਾ ਰਿਹਾ ਗਿਆ ਪੂਰਾ ਲੜਦੇ ਆ। ਸਾਰਾ ਸ਼ਹਿਰ ਇਹਨਾਂ ਬੀਜੇਪੀ ਨੇ ਰੰਗ ਲੰਗਿਆ। ਮੋਦੀ ਸਾਹਿਬ ਦਾ ਫੈਸਲਾ ਹੋ ਗਿਆ 400 ਦੀ ਮਾਲਾ 400 ਦੀ ਮਾਲਾ ਚਾੜੇ। ਇਹ ਤਾਂ ਇਹ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ।